ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਅੱਜ ਇੱਕ ਅਜਿਹੀ ਖੁਸ਼ਖਬਰੀ ਹੈ ਜਿਸ ਨੂੰ ਪੂਰਾ ਸਾਲ ਹੋ ਚੱਲਿਆ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਅਜਿਹੀ ਖੁਸ਼ਖਬਰੀ ਡਿਸਕਸ ਕਰਨ ਜਾ ਰਿਹਾ ਜਿਸ ਨੂੰ ਇੱਕ ਸਾਲ ਤੇ ਦੋ ਦਿਨ ਹੋ ਚੁੱਕੇ ਨੇ ਔਰ ਜਿਸ ਦਾ ਕਾਫੀ ਲੋਕਾਂ ਨੇ ਜਿਹੜਾ ਫਾਇਦਾ ਲਿੱਤਾ ਹੈ। ਮੈਂ ਦੱਸਣਾ ਚਾਹੁੰਦਾ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਵੱਲੋਂ AMBADKar ਊਰਜਾ ਭਵਨ ਦੇ ਵਿੱਚ ਇੱਕ ਲੈਬੋਰਟਰੀ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ ਔਰ ਇਸ ਲੈਬੋਰਟਰੀ ਦਾ ਉਦਘਾਟਨ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਬਾਨੀ ਡਾਕਟਰ ਐਸ ਪੀ ਸਿੰਘ ਓਬਰਾਏ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਪੂਰੀ ਟੀਮ ਦੇ ਵੱਲੋਂ ਇਸ ਲੈਬੋਰਟਰੀ ਦਾ ਜਿਹੜਾ ਹੈ ਉਹ ਆਗਾਜ਼ ਕੀਤਾ ਗਿਆ ਸੀ, ਉਦਘਾਟਨ ਕੀਤਾ ਗਿਆ ਸੀ ਦਸ ਜੁਲਾਈ ਦੋ ਹਜ਼ਾਰ ਚੌਵੀ। ਅੱਜ ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਹੋ ਗਿਆ, ਮਤਲਬ ਇੱਕ ਸਾਲ ਤੇ ਦੋ ਦਿਨ ਇਸ ਖੁੱਲੀ ਹੋਈ ਲੈਬੋਰਟਰੀ ਨੂੰ ਹੋ ਗਏ ਨੇ। ਔਰ ਹੁਣ ਤੱਕ ਇਸ ਲੈਬੋਰਟਰੀ ਦਾ, ਕਿਉਂਕਿ ਇਹ ਲੈਬੋਰਟਰੀ ਮਨੁੱਖਤਾ ਦੀ ਭਲਾਈ ਵਾਸਤੇ ਜਿਹੜੀ ਹੈ ਉਹ ਖੋਲੀ ਗਈ ਸੀ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਚੁੱਕਿਆ ਇੱਕ ਇੱਕ ਕਦਮ ਜਿਹੜਾ ਹੈ ਉਹ ਮਨੁੱਖਤਾ ਦੀ ਬਿਹਤਰੀ ਵਾਸਤੇ ਔਰ ਮਨੁੱਖਤਾ ਦੀ ਭਲਾਈ ਵਾਸਤੇ ਹੈ। ਔਰ ਇਸ ਲੈਬੋਰਟਰੀ ਨੂੰ ਚਲਾਉਣ ਦੇ ਵਿੱਚ ਬਹੁਤ ਸਾਰੇ ਦੋਸਤਾਂ ਨੇ ਸਾਥ ਦਿੱਤਾ ਹੈ, ਹਮੇਸ਼ਾ ਉਹਨਾਂ ਦੇ ਰਿਣੀ ਹਾਂ, ਕਿਉਂਕਿ ਮਨੁੱਖਤਾ ਦੀ ਭਲਾਈ ਦੇ ਲਈ ਚੱਕਿਆ ਜਿਹੜਾ ਕਦਮ ਹੈ ਉਹ ਜਦੋਂ ਉਹਨਾਂ ਨੂੰ ਸੱਚਮੁੱਚ ਉਸ ਚੱਕੇ ਹੋਏ ਕਦਮ ਦਾ ਫਾਇਦਾ ਮਿਲਦਾ ਹੈ ਤਾਂ ਉਹਨਾਂ ਦੇ ਦਿਲ ਦੇ ਵਿੱਚੋਂ ਜੋ ਦੁਆਵਾਂ ਨਿਕਲਦੀਆਂ ਨੇ ਉਹ ਕਿਸੇ ਤਰ੍ਹਾਂ ਵੀ ਮੁੱਲ ਖਰੀਦੀਆਂ ਨਹੀਂ ਜਾ ਸਕਦੀਆਂ। ਅੱਜ ਤੁਸੀਂ ਦੇਖੋ ਕਿ ਮਹਿੰਗਾਈ ਦਾ ਯੁੱਗ ਹੈ ਔਰ ਬਹੁਤ ਟੈਸਟ ਜਿਹੜੇ ਨੇ ਕਾਫੀ ਮਹਿੰਗੇ ਟੈਸਟ ਨੇ ਔਰ ਕਈ ਵਾਰ ਟੈਸਟ ਆਪਾਂ ਅਫੋਰਡ ਨਹੀਂ ਕਰ ਸਕਦੇ, ਮਹਿੰਗੇ ਟੈਸਟ ਆਪਾਂ ਨਹੀਂ ਕਰਵਾ ਸਕਦੇ। ਸੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਬਹੁਤ ਸਾਰੀਆਂ ਜਿਹੜੀਆਂ ਲੈਬਸ ਹੈ ਉਹ ਖੋਲੀਆਂ ਗਈਆਂ ਨੇ, ਪੰਜਾਬ ਦੇ ਵਿੱਚ ਹੀ ਨਹੀਂ ਹੈ, ਆਊਟ ਆਫ ਪੰਜਾਬ ਵੀ ਨੇ ਔਰ ਹੋਰ ਵੀ ਬਹੁਤ ਸਾਰੀਆਂ ਮਤਲਬ ਲੈਬਸ ਨੇ ਜਿਨ੍ਹਾਂ ਲੈਬਸ ਦਾ ਉੱਥੇ ਦੇ ਲੋਕ ਬਸ਼ਿੰਦੇ ਜਿਹੜਾ ਫਾਇਦਾ ਲੈ ਰਹੇ ਨੇ। ਸੋ ਗੱਲ ਕਰਦੇ ਹਾਂ ਇਹ AMBADKar ਊਰਜਾ ਭਵਨ ਦੇ ਵਿੱਚ ਚੱਲ ਰਹੀ ਲੈਬ ਜਿਹੜੀ ਬਾਰਨ ਤੋਂ ਜਦੋਂ ਮਾਜਰੀ ਅਕਾਲੀਆਂ ਰੋਡ ਤੇ ਜਾਂ ਮਾਜਰੀ ਅਕਾਲੀਆਂ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਚਾਰ ਮੰਜ਼ਲੀ ਬਿਲਡਿੰਗ ਹੈ AMBADKar ਊਰਜਾ ਭਵਨ ਦੀ, ਉਸ ਦੇ ਵਿੱਚ ਹੀ ਲੈਬ ਜਿਹੜੀ ਚੱਲ ਰਹੀ ਹੈ। ਸਵੇਰੇ ਸੱਤ ਵਜੇ ਇਸ ਲੈਬ ਦਾ ਜਿਹੜਾ ਕੰਮਕਾਜ ਹੈ ਸ਼ੁਰੂ ਹੋ ਜਾਂਦਾ ਹੈ ਔਰ ਸ਼ਾਮ ਦੇ ਸਾਢੇ ਤਿੰਨ ਤਿੰਨ ਵਜੇ ਤੱਕ ਇਹ ਕੰਮਕਾਜ ਚੱਲਦਾ ਹੈ। ਸੋ ਜਿਹੜੇ ਲੈਬ ਟੈਕਨੀਸ਼ੀਅਨ ਨੇ ਮਿਸਟਰ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਕਿ ਹੁਣ ਤੱਕ ਸਾਲ ਦੇ ਵਿੱਚ ਕਿੰਨੇ ਕੁ ਮਰੀਜ਼ ਜਿਹੜੇ ਹੈ ਉਹ ਟੈਸਟ ਕਰਵਾਉਣ ਆਉਂਦੇ ਨੇ ਔਰ ਕਿੰਨੇ ਕੁ ਪਿੰਡ ਨੇ ਜੋ ਇਸ ਲੈਬੋਰਟਰੀ ਦਾ ਜਿਹੜਾ ਹੈ ਉਹ ਫਾਇਦਾ ਲੈ ਰਹੇ ਨੇ, ਉਹਨਾਂ ਦੇ ਨਾਲ ਕੀਤੀ ਹੋਈ ਗੱਲਬਾਤ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਕਿਹੜੇ-ਕਿਹੜੇ ਟੈਸਟ ਤੁਸੀਂ ਕਰਵਾ ਸਕਦੇ ਹੋ। ਆਪਾਂ ਕਰਦੇ ਹਾਂ ਗੁਰਪ੍ਰੀਤ ਜੀ ਦੇ ਨਾਲ ਗੱਲਬਾਤ, ਸੁਣਦੇ ਹਾਂ ਉਹਨਾਂ ਦੀ ਪੂਰੀ ਗੱਲਬਾਤ। ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਚਲਾਈ ਜਾ ਰਹੀ AMBADKar ਊਰਜਾ ਭਵਨ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਲੈਬੋਰਟਰੀ, ਔਰ ਅੱਜ ਉਸ ਲੈਬੋਰਟਰੀ ਨੂੰ ਇੱਕ ਸਾਲ ਤੇ ਦੋ ਦਿਨ ਹੋ ਚੁੱਕੇ ਨੇ, ਕਿਉਂਕਿ ਦਸ ਜੁਲਾਈ ਵੀਹ ਸੌ ਚੌਵੀ ਨੂੰ ਇਸ ਦਾ ਉਦਘਾਟਨ ਕੀਤਾ ਸੀ ਖੁਦ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਵੱਲੋਂ ਔਰ ਉਹਨਾਂ ਦੀ ਟੀਮ ਵੱਲੋਂ ਔਰ power of social unity the team ਵੱਲੋਂ। ਗੁਰਪ੍ਰੀਤ ਸਿੰਘ ਜੀ ਜਿਹੜੇ ਕਿ ਇਸ ਵੇਲੇ ਸੇਵਾਵਾਂ ਦੇ ਰਹੇ ਨੇ, ਉਹ ਮੇਰੇ ਨਾਲ ਨੇ, ਸਕਰੀਨ ਦੇ ਉੱਪਰ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਕ ਸਾਲ ਦੇ ਵਿੱਚ ਕੀ ਪ੍ਰੋਗਰੈਸ ਹੈ ਇਸ ਲੈਬੋਰਟਰੀ ਦੀ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦਾ ਰਿਸਪੌਂਸ ਹੈ? ਅੱਜ ਇੱਕ ਸਾਲ ਹੋ ਚੱਲਿਆ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ, ਔਰ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਇੱਕ ਸਾਲ ਦਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਲੈਬ ਟੈਕਨੀਸ਼ੀਅਨ ਗੁਰਪ੍ਰੀਤ ਸਿੰਘ, ਸਨੀ ਓਬਰਾਏ ਲੈਬ, ਪਿੰਡ ਬਾਰਨ। ਇੱਕ ਸਾਲ ਦੇ ਵਿੱਚ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਹੈਗਾ। ਅਸੀਂ ਪੰਜ ਹਜ਼ਾਰ ਪਲੱਸ ਪੇਸ਼ੈਂਟਾਂ ਦੇ ਟੈਸਟ ਕਰ ਚੁੱਕੇ ਹਾਂ ਤੇ ਸਾਡੇ ਕੋਲ ਸਾਡੇ ਨਾਲ ਦੇ ਪਿੰਡ ਵੀਹ ਤੋਂ ਪੱਚੀ ਪਿੰਡ ਟੈਸਟ ਕਰਵਾਉਣ ਆਉਂਦੇ ਨੇ, ਜੋ ਕਿ ਬਹੁਤ ਹੀ ਵਧੀਆ ਰਿਜ਼ਲਟ ਤੇ ਬਹੁਤ ਹੀ ਵਧੀਆ ਟੈਸਟਿੰਗ ਅਸੀਂ ਕਰ ਰਹੇ ਹਾਂ। ਸਾਰੇ ਖੁਸ਼ ਨੇ, ਰੇਟ ਵੱਲੋਂ ਵੀ ਤੇ ਟੈਸਟਿੰਗ ਵੱਲੋਂ ਵੀ।
ਕਿਹੜੇ ਕਿਹੜੇ ਟੈਸਟ ਗੁਰਪ੍ਰੀਤ ਜੀ ਇਸ ਲੈਬੋਰਟਰੀ ਦੇ ਵਿੱਚ ਹੁੰਦੇ ਨੇ?
ਅਸੀਂ ਬਲੱਡ ਦੇ ਸਾਰੇ ਟੈਸਟ ਜਿੰਨੇ ਵੀ ਹੁੰਦੇ ਨੇ, ਸਾਰੇ ਟੈਸਟ ਸਾਡੇ ਕੋਲ ਹੁੰਦੇ ਨੇ।
ਔਰ ਜੇ ਫੁੱਲ ਬਾਡੀ ਦਾ ਟੈਸਟ ਕਰਵਾਉਣਾ ਹੋਵੇ, ਕੀ ਉਹਦਾ ਮਤਲਬ ਹਿਸਾਬ ਕਿਤਾਬ ਹੈ, ਕਿ ਕਿਸ ਤਰ੍ਹਾਂ ਹੈ ਸਾਰਾ?
ਫੁੱਲ ਬੋਡੀ ਪੈਕ ਸਾਡੇ ਕੋਲ ਇੱਕ ਤਿੰਨ ਸੌ ਰੁਪਏ ਦਾ ਹੈ, ਇੱਕ ਤਿੰਨ ਸੌ ਪਚਾਨਵੇਂ ਰੁਪਏ ਦਾ ਹੈ। ਜਿਹੜਾ ਤਿੰਨ ਸੌ ਰੁਪਏ ਦਾ ਹੈ ਉਹ ਵਿਦਆਊਟ ਥਾਇਰਾਇਡ ਹੈਗਾ, ਜਿਹੜਾ ਤਿੰਨ ਸੌ ਪਚਾਨਵੇਂ ਰੁਪਏ ਦਾ ਹੈ ਉਹ ਵਿਦ ਥਾਇਰਾਇਡ ਹੈ।
ਅੱਛਾ ਗੁਰਪ੍ਰੀਤ ਜੀ, ਇੱਕ ਲੋਕਾਂ ਦੀ ਸ਼ੰਕਾ ਬਹੁਤ ਹੈ ਕਿ ਸੰਨੀ ਓਬਰਾਏ ਮਤਲਬ ਜਿਹੜੀ ਇਹ ਲੈਬ ਲੈਬ ਚੱਲ ਰਹੀ ਹੈ, ਇਸ ਦੇ ਟੈਸਟ ਜਿਹੜੇ ਉਹ ਕਈ ਹਸਪੀਟਲ ਜਿਹੜੇ ਉਸ ਨੂੰ ਮਾਨਤਾ ਨਹੀਂ ਦਿੰਦੇ, ਕੁਝ ਇਹੋ ਜਿਹੀ ਵੀ ਗੱਲਬਾਤ ਹੈ?
ਨਹੀਂ, ਸਾਡੇ ਸਾਰੇ ਹਸਪੀਟਲ ਵੈਲਿਡ ਨੇ। ਪੀਜੀਆਈ, ਰਜਿੰਦਰਾ, ਮਾਤਾ ਕੌਸ਼ੱਲਿਆ, ਅਮਰ ਹਸਪੀਟਲ, ਬਹੁਤ ਤਰ੍ਹਾਂ ਦੇ ਸਾਡੇ ਕੋਲ ਪਰਚੀਆਂ ਆਉਂਦੀਆਂ ਨੇ, ਡਾਕਟਰ ਸਲਿੱਪਸ ਆਉਂਦੀਆਂ ਨੇ, ਐਮਡੀ ਮੈਡੀਸਨ ਹੋ ਗਏ, ਔਰਥੋ ਹੋ ਗਏ, ਸਾਰੇ ਹੀ ਅਵੇਲੇਬਲ ਨੇ।
ਮਤਲਬ ਕੋਈ ਇਹੋ ਜਿਹੀ ਟੈਨਸ਼ਨ ਨਹੀਂ ਹੈ?
ਨਹੀਂ ਨਹੀਂ, ਕੋਈ ਨਹੀਂ ਹੈ।
ਅੱਛਾ ਗੁਰਪ੍ਰੀਤ ਜੀ, ਹੁਣ ਆਪਾਂ ਗੱਲ ਕਰੀਏ ਜੇ ਇਸ ਟੈਸਟਾਂ ਦੀ, ਤੇ ਜ਼ਿਆਦਾ ਕਰਕੇ ਟੈਸਟ ਕਿਸ ਚੀਜ਼ ਦੇ ਜਿਹੜੇ ਆ ਤੁਹਾਨੂੰ ਆਉਂਦੇ ਨੇ, ਜਿਸ ਕਿਸ ਬਿਮਾਰੀ ਦੇ ਨਾਲ ਰਿਲੇਟਡ ਜਿਹੜੇ ਉਹ ਜ਼ਿਆਦਾ ਟੈਸਟ ਆਉਂਦੇ?
ਸਾਡੇ ਕੋਲ ਜ਼ਿਆਦਾਤਰ ਜੋ ਕਿ ਅੱਜ ਕੱਲ੍ਹ ਆਪਣੇ ਚੱਲ ਹੀ ਰਿਹਾ ਹੈ ਰੂਟੀਨ ਦੇ ਵਿੱਚ, ਪੈਕੇਜ ਹੀ ਅਗਲਾ ਕਰਾਉਂਦਾ ਹੈ। ਖੂਨ ਗਾੜੇ ਦੇ ਹੋ ਗਏ, ਲਿਪਿਡ ਪ੍ਰੋਫਾਈਲ, ਸ਼ੂਗਰ ਹੋ ਗਈ ਜਾਂ ਜੋ ਕਿ ਡਾਕਟਰ ਸਲਿੱਪ ਤੇ ਲਿਖਦੇ ਨੇ, ਉਹ ਆਪਾਂ ਕਰਕੇ ਉਹਨਾਂ ਨੂੰ ਦੇ ਦਿੰਦੇ ਹਾਂ।
ਔਰ ਕਿਸ ਤਰ੍ਹਾਂ ਮਤਲਬ ਆਲੇ ਦੁਆਲੇ ਦੇ ਪਿੰਡਾਂ ਦਾ ਰਿਸਪੌਂਸ ਕਿਸ ਤਰ੍ਹਾਂ ਦਾ ਰਹਿੰਦਾ ਤੁਹਾਡੇ?
ਬਹੁਤ ਵਧੀਆ ਰਿਸਪੌਂਸ ਹੈਗਾ। ਲੈਬ ਸਵੇਰੇ ਸੱਤ ਵਜੇ ਓਪਨ ਹੋ ਜਾਂਦੀ ਆ, ਸਾਢੇ ਤਿੰਨ ਵਜੇ ਤੱਕ ਲੈਬ ਦੀ ਟਾਈਮਿੰਗ ਹੈਗੀ ਆ ਤੇ ਸਰਦੀਆਂ ਵਿੱਚ ਅੱਠ ਤੋਂ ਸਾਢੇ ਚਾਰ ਹੈਗੀ ਆ। ਬਹੁਤ ਵਧੀਆ ਰਿਸਪੌਂਸ ਹੈਗਾ। ਵੀਹ ਤੋਂ ਪੱਚੀ ਪਿੰਡ ਸਾਡੇ ਕੋਲ ਆਉਂਦੇ ਨੇ।
ਜਿਹੜੀ ਰਿਪੋਰਟ ਹੈ ਫਿਰ ਉਹਨਾਂ ਨੂੰ ਤੁਸੀਂ WhatsApp ਰਾਹੀਂ ਭੇਜਦੇ ਹੋ ਜਾਂ ਕਿਸ ਤਰ੍ਹਾਂ ਉਹਨਾਂ ਤੱਕ ਕਨਵੇ ਕਰਦੇ ਹੋ ਜਾਂ ਆਪ ਆ ਕੇ ਲੈ ਜਾਂਦੇ ਨੇ?
ਕੁਝ ਪੇਸ਼ੈਂਟ ਆਪ ਆ ਕੇ ਲੈ ਜਾਂਦੇ ਆ, ਕੁਝ ਜਿਨ੍ਹਾਂ ਨੇ ਡਾਕਟਰ ਨੂੰ ਐਮਰਜੈਂਸੀ ਦਿਖਾਣਾ ਹੁੰਦਾ ਹੈ ਤਾਂ ਉਹਨੂੰ ਮੈਂ WhatsApp ਵੀ ਕਰ ਦਿੰਦਾ, ਜਾਂ ਕੁਝ ਪੇਸ਼ੈਂਟ ਆਪ ਲੈ ਕੇ ਆ ਜਾਂਦੇ ਆ। ਕੁਝ ਟੈਸਟ ਹੁੰਦੇ ਆ ਜਿਹਦੀ ਰਿਪੋਰਟ ਨੈਕਸਟ ਡੇ ਆਣੀ ਹੁੰਦੀ ਹੈ ਤੇ ਉਹ ਨੈਕਸਟ ਡੇ ਆ ਕੇ ਵੀ ਲੈ ਜਾਂਦੇ ਨੇ।
ਸਾਰੇ ਟੈਸਟ ਇਸ ਲੈਬੋਰਟਰੀ 'ਚ ਹੀ ਹੁੰਦੇ ਨੇ ਜਾਂ ਤੁਸੀਂ ਵੀ ਅੱਗੇ ਕਿਤੇ ਭੇਜਦੇ ਹੋ?
ਰੂਟੀਨ ਟੈਸਟ ਸਾਰੇ ਇੱਥੇ ਹੀ ਹੁੰਦੇ ਨੇ। ਸਪੈਸ਼ਲ ਟੈਸਟ ਜਿਵੇਂ ਵਿਟਾਮਿਨਸ ਹੋ ਗਏ, ਥਾਇਰਾਇਡ ਹੋ ਗਿਆ ਜਾਂ ਹੋਰ ਹਾਰਮੋਨਸ ਹੋ ਗਏ, ਉਹ ਅਸੀਂ ਬਾਹਰੋਂ ਕਰਵਾ ਕੇ ਦਿੰਨੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਸਾਲ ਹੋ ਚੱਲ ਹੋ ਗਿਆ, ਇੱਕ ਸਾਲ ਤੇ ਦੋ ਦਿਨ ਹੋ ਗਏ ਆ, ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ ਇੱਕ ਸਾਲ ਦਾ ਪੂਰਾ?
ਬਹੁਤ ਵਧੀਆ ਤਜਰਬਾ ਰਿਹਾ ਹੈ। ਇੱਕ ਸਾਲ ਦੋ ਦਿਨ ਹੋ ਗਏ ਨੇ, ਪੰਜ ਹਜ਼ਾਰ ਪਲੱਸ ਪੇਸ਼ੈਂਟ ਅਸੀਂ ਕਰ ਚੁੱਕੇ ਹਾਂ। ਮੈਂ ਤਾਂ ਇਹੀ ਕਹਿੰਦਾ ਵੱਧ ਤੋਂ ਵੱਧ ਆ ਕੇ ਸਸਤੇ ਟੈਸਟਾਂ ਤੇ ਵਧੀਆ ਰਿਪੋਰਟਿੰਗ ਦਾ ਫਾਇਦਾ ਚੁੱਕਿਆ ਜਾਏ।
ਬਹੁਤ ਬਹੁਤ ਮਿਹਰਬਾਨੀ ਸਰ, ਸ਼ੁਕਰੀਆ।
ਠੀਕ ਹੈ ਜੀ, thank you.
ਸੋ ਦੋਸਤੋ, ਆਪ ਜੀ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਇੱਕ ਸਾਲ ਇਸ ਲੈਬ ਨੂੰ ਹੋ ਚੁੱਕਿਆ ਹੈ ਔਰ ਇੱਕ ਸਾਲ ਤੇ ਦੋ ਦਿਨ, ਔਰ ਸੱਚਮੁੱਚ ਤੁਸੀਂ ਸਮਾਂ ਕਿ ਜਿਨ੍ਹਾਂ ਜਿਨ੍ਹਾਂ ਕੋਲੇ ਵੀਡੀਓ ਜਾਂਦੀ ਹੈ ਉਹ ਆਪਣੇ ਨਜ਼ਦੀਕੀਆਂ ਨੂੰ ਜ਼ਰੂਰ ਦੱਸੇ ਤਾਂ ਕਿ ਵੱਧ ਤੋਂ ਵੱਧ ਇਸ ਲੈਬੋਰਟਰੀ ਦਾ ਜਿਹੜਾ ਫਾਇਦਾ ਉਹ ਲਿੱਤਾ ਜਾ ਸਕਦਾ ਹੈ ਔਰ ਤੁਸੀਂ ਆਪ ਆਪਣੇ ਗੁਆਂਢ ਦੇ ਵਿੱਚ, ਆਪਣੇ ਆਸ ਪੜੋਸ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਜਿਨ੍ਹਾਂ ਨੂੰ ਵੀ ਇਹ ਨਜ਼ਦੀਕ ਲੈਬੋਰਟਰੀ ਪੈਂਦੀ ਹੈ, ਉਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।